ਜੀ ਵੀਰ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਸਤਕੋਹਾ ਦਾ ਸਰਪੰਚ ਚੁਣਿਆ। ਲੋਕਾਂ ਨੇ ਬੜੇ ਮੈਨੂੰ ਚਾਅ ਨਾਲ ਸਰਪੰਚ ਬਣਾਇਆ। ਮੈਂ ਪਿੰਡ ਦਾ ਵਿਕਾਸ ਕਰਾਂਗਾ। ਕੋਈ ਵੀ ਪਿੰਡ ਦਾ ਗਲੀਆਂ ਨਾਲੀਆਂ ਦਾ ਕੰਮ ਬੜੀ ਜ਼ਿੰਮੇਵਾਰੀ ਨਾਲ ਨਿਭਾਵਾਂਗਾ।
ਸਰ, ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨਾਂ ਦਾ ਵੀ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਕੀ ਪਲੇਟਫਾਰਮ ਹੋਏਗਾ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ?
ਸਾਡੇ ਪਿੰਡ ਗਰਾਊਂਡ ਦੀ ਜਗ੍ਹਾ ਛੱਡੀ ਹੈ ਬੱਚਿਆਂ ਵਾਸਤੇ ਖੇਡਣ ਵਾਸਤੇ। ਅਸੀਂ ਉਹਦਾ ਕੰਮ ਹੋਣ ਵਾਲਾ, ਉਹ ਅਧੂਰਾ ਕਰਾਵਾਂਗੇ।
ਠੀਕ ਆ, ਉਹ ਨਵੀਨੀਕਰਨ ਦੀ ਲੋੜ ਹੈਗੀ ਆ ਉੱਥੇ?
ਹਾਂਜੀ, ਬਿਲਕੁਲ ਜੀ।
ਜੀ, ਉਹ ਕਈ ਵਾਰੀ ਪਿੰਡਾਂ ਦੇ ਵਿੱਚ ਵੇਖਿਆ, ਆਮ ਤੁਸੀਂ ਦੇਖਿਆ ਹੋਵੇਗਾ, ਪਾਰਕਿੰਗ ਹੁੰਦੀ ਆ, ਸੋ ਓਪਨ ਜਿਮ ਵੀ ਨੌਜਵਾਨਾਂ ਵਾਸਤੇ, ਬੱਚਿਆਂ ਵਾਸਤੇ, ਝੂਲੇ ਵੀ ਹੁੰਦੇ ਆ, ਲਾਈਟਾਂ ਵੀ ਲੱਗੀਆਂ ਹੁੰਦੀਆਂ ਨੇ ਪਿੰਡਾਂ 'ਚ, ਫੁੱਲ ਬੂਟੇ ਵੀ ਲੱਗੇ ਹੁੰਦੇ ਨੇ। ਸੋ ਕੀ ਇਦਾਂ ਦੀ ਸੁਵਿਧਾ ਤੁਹਾਡੇ ਪਿੰਡ 'ਚ ਹੈਗੀ ਆ?
ਹਾਂਜੀ, ਸਾਡੀ ਪਹਿਲੋਂ ਵੀ ਪੰਚਾਇਤ ਰਹਿ ਚੁੱਕੀ ਆ, ਕਾਫੀ ਕੰਮ ਕਰਵਾਇਆ ਸਾਡੀ ਪੰਚਾਇਤ ਨੇ। ਭਾਜੀ ਗੁਰਵਿੰਦਰਪਾਲ ਵਿੱਕੀ ਨੇ ਤੇ ਭਾਜੀ ਅਮਨਦੀਪ ਭਾਜੀ ਨੇ ਬਹੁਤ ਕੰਮ ਸਾਡੇ ਪਿੰਡ ਦਾ ਵਿਕਾਸ ਕਰਵਾਇਆ ਹੈ। ਤੇ ਗਾਂਹ ਵੀ ਉਹਨਾਂ ਨੇ ਮੈਨੂੰ ਬਣਾਇਆ ਤੇ ਗਾਂਹ ਵੀ ਮੈਂ ਕੰਮ ਪਿੰਡ ਦੀ ਜ਼ਿੰਮੇਵਾਰੀ ਨਾਲ ਕਰਾਂਗਾ।
ਜੀ। ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਜਿਹੜੇ ਨੇ ਰਹਿ ਗਏ ਨੇ, ਜਿਹੜੇ ਹੁਣ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕਰਾਏ ਜਾਣੇ, ਕਿਹੜੇ ਮੇਨ ਕੰਮ ਨੇ?
ਹਾਂਜੀ, ਜਿਹੜੇ ਅਧੂਰੇ ਕੰਮ ਰਹਿ ਗਏ ਆ, ਉਹ ਮੈਂ ਬਿਲਕੁਲ ਪੂਰੇ ਕਰਾਵਾਂਗਾ।
ਜੀ, ਉਹ ਕਿਹੜੇ ਕਿਹੜੇ ਮੇਨ ਕੰਮ ਨੇ ਜਿਹੜੇ ਹੋਣ ਵਾਲੇ?
ਗਲੀਆਂ, ਨਾਲੀਆਂ, ਗਰਾਊਂਡ ਦਾ ਕੰਮ, ਹੈਂਡ ਪੰਪ ਲੱਗਣ ਵਾਲੇ ਪਿੰਡ ਦੇ ਵਿੱਚ, ਪਿੰਡ ਦਾ ਜਿਹੜਾ ਕੋਈ ਵਿਕਾਸ ਰਹਿ ਗਿਆ, ਮੈਂ ਪੂਰੀ ਜ਼ਿੰਮੇਵਾਰੀ ਨਾਲ ਕਰਾਵਾਂਗਾ।
ਜੀ। ਸਰ, ਸਕੂਲ ਦੀ ਗੱਲ ਕਰੀਏ, ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਤੁਹਾਡਾ ਸਕੂਲ ਕਿੰਨਵੀਂ ਤੱਕ ਆ? ਕੀ ਇੱਥੇ ਤੁਹਾਨੂੰ ਲੱਗਦਾ ਕੋਈ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਸਰ, ਸਾਡੇ ਇਸ ਪਿੰਡ ਦੇ ਵਿੱਚ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਹੈ, ਇੱਕ ਗੁਰੂ ਨਾਨਕ ਹਾਈ ਸਕੂਲ ਹੈ। ਵਧੀਆ ਬੱਚੇ ਪੜ੍ਹ ਰਹੇ ਇੱਥੇ, ਵਧੀਆ ਪਲੇ ਗਰਾਊਂਡ ਆ, ਵਧੀਆ ਸਭ ਕੁਛ ਹੈਗਾ, ਵਧੀਆ ਐਜੂਕੇਸ਼ਨ ਹੈ।
ਜੀ ਵੀਰ ਜੀ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਤੁਸੀਂ ਆਮ ਸੁਣਿਆ ਹੈਗਾ ਕਿ ਜਿਹੜੇ ਯੋਗ ਲੋਕ ਹੁੰਦੇ ਉਹਨਾਂ ਨੂੰ ਕੰਮ ਨਹੀਂ ਮਿਲਦਾ, ਜਿਹੜੇ ਨਜਾਇਜ਼ ਨਾਮ ਪਾਏ ਜਾਂਦੇ ਆ, ਤਾਂ ਆਪ ਜੀ ਦੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਸਰ, ਅਜੇ ਤੇ ਨਰੇਗਾ ਦਾ ਕੰਮ ਫਿਲਹਾਲ ਬੰਦ ਜੇ। ਜਦੋਂ ਵੀ ਚਾਲੂ ਹੋਊਗਾ, ਉਦੋਂ ਆਪਾਂ ਪਿੰਡ ਦੇ ਬੰਦੇ ਜਿਹਨਾਂ ਨੂੰ ਲੋੜਵੰਦ ਆ ਲੋਕ, ਉਹਨਾਂ ਨੂੰ ਕੰਮ ਮਨਰੇਗਾ ਤੇ ਦਿੱਤਾ ਜਾਵੇਗਾ। ਉਹਨਾਂ ਦੇ ਨਾਲ ਅਸੀਂ ਕੰਮ ਕਰਵਾਵਾਂਗੇ ਮਨਰੇਗਾ ਦਾ।
ਜੀ। ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਗਏ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਆਪ ਜੀ ਦੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਵੇਖੋ ਜੀ, ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਬੰਦਾ ਮਤਲਬ ਥਾਣੇ ਤੱਕ ਨਾ ਜਾਵੇ। ਅਸੀਂ ਪਿੰਡ ਦਾ ਫੈਸਲਾ ਪਿੰਡ ਦੇ ਵਿੱਚ ਹੀ ਬਹਿ ਕੇ ਨਿਬੇੜ ਸਕਦੇ ਹਾਂ। ਉਹਨਾਂ ਦਾ ਪੈਸਾ ਵੀ ਬਚ ਜੇ ਤੇ ਸਮਾਂ ਵੀ ਬਚ ਜੇ।
ਸਮਾਂ ਵੀ ਬਚ ਜੇ, ਠੀਕ।
ਜੀ ਵੀਰ ਜੀ, ਕਈ ਵਾਰੀ ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ ਨੇ, ਸੋ ਉਹ ਧੜੇਬੰਦੀ ਹੋਣ ਕਰਕੇ ਪਿੰਡ ਵਿੱਚ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀ। ਸੋ ਕਿਵੇਂ ਦੇਖਿਆ ਜਾਏਗਾ, ਉਪਰਾਲਾ ਕੀਤਾ ਜਾਏ ਆਪ ਜੀ ਵੱਲੋਂ?
ਵੇਖੋ ਜੀ, ਧੜੇਬੰਦੀ ਵਾਲਾ ਕੋਈ ਕੰਮ ਨਹੀਂ ਸਾਡੇ ਪਿੰਡ ਦੇ ਵਿੱਚ। ਸੈਂਟਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਕੋਈ ਵੀ ਪੈਸਾ ਆਉਂਦਾ, ਮੇਰੀ ਪੂਰੀ ਕੋਸ਼ਿਸ਼ ਹੋਵੇਗੀ ਕਿ ਗਰੀਬਾਂ ਤੱਕ ਪਹੁੰਚਾਉਣ ਦੀ, ਪੂਰਾ ਵਿਕਾਸ ਕਰਨ ਦੀ ਪਿੰਡ ਦੀ ਮੇਰੀ ਪੂਰੀ ਕੋਸ਼ਿਸ਼ ਹੋਵੇਗੀ।
ਕਿਹੜਾ ਮੇਜਰ ਕੰਮ ਆ ਸਰ ਹੁਣ ਜਿਹੜਾ ਤੁਹਾਡੇ ਵੱਲੋਂ ਪਹਿਲ ਦੇ ਆਧਾਰ ਤੇ ਕਰਾਇਆ ਜਾਣਾ ਵਿਕਾਸ ਜਿਹੜਾ ਪਿੰਡ ਦੇ ਵਿੱਚ?
ਪਿੰਡ ਦਾ ਜ਼ਿਆਦਾ ਕੰਮ ਗਲੀਆਂ ਰਹਿ ਗਈਆਂ ਸਾਡੀਆਂ, ਜਿਹੜਾ ਪਿਛਲੀ ਵਾਰੀ ਕੰਮ ਰਹਿ ਗਿਆ ਉਹ ਹੁਣ ਪੂਰਾ ਕਰਾਂਗੇ। ਜਿਹੜਾ ਕੰਮ ਹੋਣ ਵਾਲਾ ਆ ਵਿਕਾਸ ਦਾ, ਉਹ ਕਰਾਵਾਂਗੇ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਕਿਤੇ ਨਾ ਕਿਤੇ ਪਿੰਡਾਂ ਵਿੱਚ ਹੁੰਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੁਝ ਲੋਕਾਂ ਦੇ ਬਣਨ ਵਾਲੇ ਆ ਜਿਨ੍ਹਾਂ ਨੂੰ ਰਾਸ਼ਨ ਚਾਹੀਦਾ, ਕਿ ਜਾਂ ਠੀਕ ਬਣੇ ਆ ਸਾਰਿਆਂ ਦੇ?
ਨਹੀਂ ਸਰ, ਸਾਡੇ ਪਿੰਡ ਰਾਸ਼ਨ ਕਾਰਡ ਕਈਆਂ ਲੋਕਾਂ ਦੇ ਬਣਨ ਵਾਲੇ ਆ, ਜਿਨ੍ਹਾਂ ਦੇ ਰਹਿ ਗਏ ਉਹ ਬਣਵਾਵਾਂਗੇ।
ਜੀ। ਜੀ ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਵੇਖੋ ਜੀ ਭਾਜੀ, ਮੈਂ ਪਿੰਡ ਦੇ ਵਿੱਚ ਇਕੱਲਾ ਹੀ ਸਰਪੰਚ ਨਹੀਂ ਹੈਗਾ। ਜਿੰਨੇ ਮੇਰੇ ਭਰਾ ਆ ਨਾਲ ਮੈਂਬਰ ਸਾਹਿਬਾਨ, ਸਭ ਲੋਕ ਜਿਹੜੇ ਸਾਰੇ ਸਰਪੰਚ ਹੀ ਨੇ, ਇਹਨਾਂ ਦੇ ਸਹਿਯੋਗ ਨਾਲ ਮੈਂ ਪੂਰਾ ਕੰਮ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।